ਸਿਰੇ ਦੀ ਟੱਕਰ ਹੈ, ਜੰਡਿਆਲੇ ਮੇਲਾ। ਉਧਰ ਕਾਕੇ ਕਲੇਰ ਸਾਹਿਬ ਦਾ, ਕੋਚ ਸਾਹਿਬ ਦਾ ਸਨਮਾਨ ਜਤਿੰਦਰ ਜੌਲ ਵੱਲੋਂ ਕੀਤਾ ਜਾ ਰਿਹਾ ਹੈ। ਪਾਲਾ ਮੌਲੀ ਜੀ ਕਹਿੰਦੇ ਰਿਸਪੈਕਟਡ ਕੋਚ ਹੈ, ਬੜੀ ਜ਼ਿੰਮੇਵਾਰੀ ਨਿਭਾਉਂਦਾ ਹੈ। ਆ
ਜਿੱਤ ਗਿਆ ਸੰਦੀਪ ਤੇ ਮੰਗੀ ਆਉਣ। ਸੰਦੀਪ ਭਾਜੀ, ਸੰਦੀਪ ਨੰਗਲ ਅੰਬੀਆਂ ਤੇ ਮੰਗੀ ਭਾਜੀ।
ਆਹੀ ਪੰਡੋਰੀ ਹੈ ਆ ਵੀਰ, ਹਾਂਜੀ, ਇਹ ਫੈਡਰੇਸ਼ਨ ਦੇ ਸਾਡੇ ਸਾਰੇ ਅਹੁਦੇਦਾਰ ਕਿੰਗ ਸਾਹਿਬ ਜਾਣਾ ਪੈਣਾ ਹੈ, ਕਾਕੇ ਕਲੇਰ ਕੋਚ ਸਾਹਿਬ ਦਾ ਸਨਮਾਨ ਹੈ। ਮੰਗਤ ਸਿੰਘ ਜੀ ਜਾਣਾ ਪੈਣਾ ਹੈ, ਕੌਡੀ ਵੀ ਖੇਡਣੀ ਪੈਂਦੀ ਹੈ, ਫੈਡਰੇਸ਼ਨ ਵੀ ਚਲਾਉਣੀ ਪੈਂਦੀ ਹੈ, ਟੀਮ ਵੀ ਚਲਾਉਣੀ ਪੈਂਦੀ ਹੈ।
ਲੈ ਵੀ ਅਮਨ, ਇੱਧਰ ਜਿਹੜਾ ਸਨਮਾਨ ਹੋਣ ਲੱਗਿਆ ਨਾ ਅਮਨ, ਕਾਕੇ ਕਲੇਰ ਦਾ ਸਨਮਾਨ ਹੋਣ ਲੱਗਾ ਜੇ ਕਬੂਲਪੁਰੀ ਹੈ, ਵੱਡਾ ਭਰਾ ਹੈ। ਲੈ ਵੀ ਜੇ ਬਾਈ ਧੰਨਵਾਦ ਹੈ, ਧੰਨਵਾਦ ਕਿਹੜੀ ਗੱਲੋਂ ਦੱਸਣਾ ਨਹੀਂ ਹੁਣ। ਜੇ ਯਾਰ ਹੈ ਯਾਰਾਂ ਦਾ, ਸੰਦੀਪ ਨਾਲ ਹੈ। ਮੰਗੀ ਭਾਜੀ, ਸੰਦੀਪ ਨੰਗਲ ਅੰਬੀਆਂ ਨਾਲ ਹੈ।
ਇਧਰ ਸੋਖਾ ਢੇਸੀ ਜੀ ਇੰਗਲੈਂਡ ਦੇਸ਼ ਪ੍ਰਦੇਸ਼ ਤੋਂ ਮੇਰੇ ਵੀਰੋ ਪੁੱਜੇ ਹੋਏ ਆ ਇਹਨਾਂ ਪੰਜਾਬ ਦੇ ਮੇਲਿਆਂ ਨੂੰ ਕਵਰ ਕਰਨ ਦੇ ਲਈ।
ਕਾਕਾ ਮੰਗੀ ਭਾਜੀ, ਮੰਗੀ ਭਾਜੀ,
ਧੰਨਵਾਦ।
ਮੰਗੀ ਭਾਜੀ ਨਾਲ ਆ ਜਾਣ ਤੇ ਸੰਦੀਪ ਨੰਗਲ ਅੰਬੀ ਆ ਗਿਆ। ਮੰਗੀ ਸੰਦੀਪ ਆ ਗਿਆ। ਆ ਕਾਕਾ ਕਹਿੰਦਾ ਇਹਨਾਂ ਬਿਨਾਂ ਸਾਡੇ ਸਨਮਾਨ।
ਇਹ ਪਾਲਾ ਮੌਲੀ ਜੀ ਦਾ ਬਹੁਤ ਵੱਡਾ ਰੋਲ ਹੈ। ਮੌਲੀ ਸਾਹਿਬ ਧੰਨਵਾਦ। ਇਹ ਜੋ ਬੰਦੇ ਡਿਜ਼ਰਵ ਕਰਦੇ ਉਹਨਾਂ ਦਾ ਖੜਨਾ ਪੈਂਦਾ ਹੈ, ਫੇਰ ਹੀ ਇਹ ਸੰਸਥਾਵਾਂ ਚੱਲਦੀਆਂ ਨੇ। ਚੋਟੀ ਦਾ ਫਾਈਨਲ ਹੈ, ਗਰਾਊਂਡ ਕਲੀਅਰ, ਗਰਾਊਂਡ ਕਲੀਅਰ। ਇੱਕ ਪਾਸੇ ਕਮਲਜੀਤ ਜੰਡ ਦੀ ਟੀਮ ਹੈ ਕੋਹਾਲੇ ਵਾਲੇ ਦੀ, ਭੋਲੇ ਵਾਲੀ ਆ। ਬਿੱਟੂ ਕਹਿੰਦੇ ਵੱਡੀ ਟੀਮ ਲੈ ਕੇ ਆਇਆ ਹੋਇਆ ਹੈ, ਬਿੱਟੂ ਭੋਲੇ ਵਾਲੀ ਹੈ, ਗੋਖੇ ਟਵਾਲ ਨਾਲ ਯਾਰੀ ਹੈ। ਔਰ ਦੂਸਰੇ ਪਾਸੇ ਸਨੀ।